ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਵੇਰ ਦਾ ਟਾਈਮ ਹੈ, ਹਜੇ ਤਾਂ ਹਰਸ ਸਕੂਲ ਗਿਆ, ਪੇਪਰ ਹੁੰਦੇ ਆ ਉਹਦੇ। ਚਾਹ ਪਾਣੀ ਮੈਂ ਹੁਣੀ ਚਾਹ ਪੀਤੀ ਹੈਗੀ। ਆ ਦੇਖੋ ਬੱਦਲ ਕਿੰਨਾ ਹੋਇਆ ਪਿਆ, ਬਹੁਤ ਜ਼ਿਆਦਾ ਬੱਦਲ ਹੋਇਆ ਹੋਇਆ ਹੈ। ਹੁਣ ਬਸ ਅਸੀਂ ਸਬਜ਼ੀ ਵਗੈਰਾ ਤੋੜਦੇ ਹਾਂ, ਕਿਉਂਕਿ ਹੁਣ ਆਮ ਹੋਰ ਸਬਜ਼ੀਆਂ ਤਾਂ ਹੈ ਨਹੀਂ ਜੀ, ਜਾਂ ਸੂੰਗਰੇ ਰਹਿ ਗਏ, ਮੂੰਗਰੇ ਸੌਰੀ, ਸੂੰਗਰੇ ਤਾਂ ਪਹਿਲਾਂ ਤੇ ਹੁਣ ਮੂੰਗਰੇ ਰਹਿ ਗਏ ਜਾਂ ਰਹਿ ਗਏ ਹਰੇ ਮਟਰ। ਹੋਰ ਤਾਂ ਜਿਹੜੇ ਗਾਜਰਾਂ ਵਗੈਰਾ ਸਾਰੀਆਂ ਸਬਜ਼ੀਆਂ ਲੱਗਣੋਂ ਹਟ ਗਈਆਂ। ਹੁਣ ਬੈਂਗਣੀ ਵਗੈਰਾ ਦੇ ਬੂਟੇ ਹੁਣ ਲਾਏ ਆ। ਜਿਹੜੇ ਹੁਣ ਵਾਲੀਆਂ ਸਬਜ਼ੀਆਂ ਨੇ, ਸ਼ਿਮਲਾ ਮਿਰਚ ਵੀ ਲਾਈ ਹੈਗੀ ਹੈ ਨਾ, ਅਤੇ ਜਿਵੇਂ ਕੱਦੂਆਂ ਦੀਆਂ ਵੇਲਾਂ ਵੀ ਲਾਤੀਆਂ, ਤੋਰੀਆਂ ਦੀਆਂ, ਪੇਠੇ ਦੀਆਂ, ਸਾਰੀਆਂ ਸਬਜ਼ੀਆਂ ਲਾ ਹੀ ਦਿੱਤੀਆਂ ਹੁਣ ਤਾਂ। ਅਤੇ ਸ਼ਿਮਲਾ ਮਿਰਚ ਦੀਆਂ ਬੂਟੇ ਕਾਫੀ ਹੋ ਗਏ ਆ, ਕਿਉਂਕਿ ਸ਼ਿਮਲਾ ਮਿਰਚ ਥੋੜ੍ਹੀ ਜਿਹੀ ਗੇਤੀ ਲੱਗਦੀ ਹੈ ਅਤੇ ਗੇਤੇ ਹੀ ਫਲ ਦੇਣ ਲੱਗ ਜਾਂਦੀ ਹੈ। ਪਸੇਤੀ ਜੇ ਆਪਾਂ ਲਾ ਲਈਏ ਸ਼ਿਮਲਾ ਮਿਰਚ, ਲੱਗ ਤਾਂ ਜਾਂਦੀ, ਉਹ ਫਲ ਬਹੁਤ ਘੱਟ ਟਾਈਮ ਦਿੰਦੀ ਹੈ ਹੈ ਨਾ। ਅਤੇ ਹੁਣ ਆਪਾਂ ਨੇ ਇੱਥੇ ਹਰੇ ਮਟਰ ਤੋੜਦੇ ਹਾਂ ਜਿਹੜੇ ਹੈਗੇ ਅਤੇ ਲਾਸਟ ਦੇ ਹੀ ਨੇ ਬਸ। ਆਹ ਦੇਖੋ ਜੀ, ਬੂਟੇ ਬਿਲਕੁਲ ਜਿਹੜੇ ਹੈਗੇ ਨੇ ਆਪਣੇ ਸੁੱਕ ਗਏ ਨੇ, ਬਸ ਹੁਣ ਪੱਟ ਦਾਂਗੇ ਇਹਨਾਂ ਨੂੰ ਬੂਟਿਆਂ ਨੂੰ। ਕਾਫੀ ਜਿਵੇਂ ਇੰਨੇ ਕੀ ਬੂਟੇ ਸੀਗੇ, ਸੱਤ ਅੱਠ ਬੂਟੇ ਸੀਗੇ ਹਰੇ ਮਟਰਾਂ ਦੇ, ਇਹਨਾਂ ਨੇ ਬਹੁਤ ਜ਼ਿਆਦਾ ਫਲ ਦਿੱਤਾ ਹੈ। ਬਸ ਇਹਨਾਂ ਨੂੰ ਕੀ ਥੋੜ੍ਹਾ ਜਿਹਾ ਕੁਛ ਡੱਕੇ ਵਗੈਰਾ ਐਵੇਂ ਬੰਨ੍ਹ ਦੇਵੇ, ਜਿਵੇਂ ਅਸੀਂ ਆਹ ਹਰੀਆਂ ਮਿਰਚਾਂ ਲਾਈਆਂ ਸੀ ਤੇ ਇਹਨਾਂ ਦੇ ਵਿੱਚ ਹੀ ਲਾ ਤੇ ਤੇ ਇਹ ਸੁੱਕ ਗਈਆਂ ਸੀਗੀਆਂ ਮਿਰਚਾਂ। ਇਹ ਫਿਰ ਜਿਵੇਂ ਬੇਲ ਜੀ ਵਾਂਗੂ ਲੰਬਾ ਜਾਈ ਜਾਂਦਾ, ਲੰਬਾ ਜਾਈ ਜਾਂਦਾ, ਬਹੁਤ ਜ਼ਿਆਦਾ ਮਟਰ ਲੱਗੇ ਆ ਇਹਨੂੰ। ਅਤੇ ਹੁਣ ਆਹ ਦੇਖੋ ਜਿਹੜੇ ਸੁੱਕੇ ਪਏ ਨੇ, ਇਹਨਾਂ ਦੇ ਵਿੱਚੋਂ ਆਪਾਂ ਬੀਜ ਰੱਖ ਲਾਂਗੇ ਅੱਗੇ ਬੀਜਣ ਵਾਸਤੇ। ਜਿਹੜੇ ਹਰੇ ਹਰੇ ਨੇ ਉਹ ਕੱਢ ਕੇ ਆਪਾਂ ਸਬਜ਼ੀ ਬਣਾ ਲਾਂਗੇ। ਕੱਲ੍ਹ ਵੀ ਮੈਂ ਹਰੇ ਮਟਰਾਂ ਦੀ ਸਬਜ਼ੀ ਬਣਾਈ। ਕੱਲ੍ਹ ਮੇਰੀ ਫਰੈਂਡ ਆਈ ਸੀਗੀ, ਉਹਦੀ ਭੈਣ ਅਤੇ ਭਾਣਜੀ, ਉਹਨਾਂ ਨੇ ਆਪਣੇ ਕੋਲੋਂ ਕੱਪੜੇ ਸਿਲਾਈ ਕਰਾਏ ਸੀਗੇ। ਮੈਂ ਇਕੱਲੀ ਸੀਗੀ ਅਤੇ ਕੋਈ ਵੀਡੀਓ ਕਲਿੱਪ ਨਹੀਂ ਲਈ ਗਈ, ਨਹੀਂ ਤਾਂ ਵੀਡੀਓ ਲੈਣੀ ਸੀਗੀ। ਉਹਨਾਂ ਨੇ ਕੱਪੜੇ ਬਣਵਾਏ ਸੀਗੇ ਆਪਣੇ ਕੋਲੋਂ, ਉਹ ਬਹੁਤ ਦੂਰੋਂ ਆਏ ਸੀਗੇ, ਸਵੇਰ ਦੇ ਆ ਕੇ ਸ਼ਾਮ ਨੂੰ ਗਏ ਆ। ਅਤੇ ਬਹੁਤ ਜ਼ਿਆਦਾ ਵਧੀਆ ਬਣੀ ਸਬਜ਼ੀ ਕੱਲ੍ਹ ਵੀ ਮਟਰਾਂ ਦੀ। ਆਹ ਧਨੀਏ ਦਾ ਜਿਹੜਾ ਹੈਗਾ ਆਪਣਾ ਬੀਜ ਰੱਖਿਆ ਹੋਇਆ। ਦੇਖੋ ਸਾਰੇ ਪਿਆਜ਼ ਦੇਖੋ ਆਪਣੇ ਬੜੇ ਸੋਹਣੇ, ਖੇਤ ਵੀ ਬਹੁਤ ਜ਼ਿਆਦਾ ਪਿਆਜ਼ ਲਾਏ ਹੋਏ ਨੇ। ਇਹ ਤਾਂ ਥੋੜ੍ਹੇ ਜਿਹੇ ਸ਼ੌਂਕੀਆ ਤੌਰ ਜੇ ਤੇ ਘਰੇ ਲਾ ਲੈਂਦੇ ਆ ਹੈ ਨਾ, ਵੀ ਕਦੇ ਚਲੋ ਚਟਣੀ ਵਗੈਰਾ ਕੁੱਟਣੀ ਜਾਂ ਕਦੇ ਆਪਣੇ ਪੱਟ ਕੇ ਪਿਆਜ਼ ਪਾ ਲੈਣੇ ਹੈ ਨਾ। ਅਤੇ ਨਹੀਂ ਆਪਣੇ ਖੇਤ ਬਹੁਤ ਜ਼ਿਆਦਾ ਪਿਆਜ਼ ਲਾਏ ਹੋਏ ਆ, ਕਿਉਂਕਿ ਇਹ ਪਿਆਜ਼ਾਂ ਬਿਨਾਂ ਨਹੀਂ ਸਰਦਾ ਜੀ। ਕਦੇ ਵੀ ਅਸੀਂ ਮੁੱਲ ਨਹੀਂ ਲੈਤੇ ਪਿਆਜ਼, ਸਿਆਲੂ ਵੀ ਲਾਏ ਹੋਏ ਸੀਗੇ ਆਪਣੇ। ਆ ਦੇਖੋ, ਅੱਜ ਜਿਵੇਂ ਮੂਲੀਆਂ ਥੋੜ੍ਹੀਆਂ ਜਿਹੀਆਂ ਰੱਖ ਲਈਆਂ ਸੀਗੀਆਂ, ਸੂੰਗਰੇ ਦਿਖਾਉਣੀ ਆ ਮੈਂ ਤੁਹਾਨੂੰ। ਆ ਹੈ ਮੂੰਗਰੇ, ਮੂੰਗਰੇ ਮੈਂ ਭੁੱਲ ਜਾਂਦੀ, ਪਹਿਲਾਂ ਆਪਣੇ ਸੂੰਗਰੇ ਸੀ ਨਾ, ਉਹ ਭੁੱਲ ਜਾਂਦੀ ਮੈਂ ਕਹਿ ਕੇ। ਮੂੰਗਰੇ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਆ ਦੇਖੋ ਜਿਹੜੇ ਹੈਗੇ ਆਂਢੀ ਗੁਆਂਢੀ ਵੀ ਲੈ ਜਾਂਦੇ ਆ, ਆਲੂਆਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਬਣਦੇ ਆ। ਆਹ ਮਿੱਟੀ ਦਾ, ਹਾਂਜੀ, ਆਹ ਮਿੱਟੀ ਨਾ ਕੋਠੀ ਦੇ ਵਿੱਚ ਆਪਣੇ ਬਹੁਤ ਜ਼ਿਆਦਾ ਮਿੱਟੀ ਸੀਗੀ, ਦੇਖੋ ਨਿਰੀ ਮਿੱਟੀ ਕੱਢੀ ਹੈਗੀ।
ਉਹ ਦੇਖੋ ਆਪਣੀ
ਹੁਣ ਚੱਲ ਕਹਿੰਦੇ ਬਾੜੀ 'ਚ ਵਸਾ ਦਾਂਗੇ, ਕਿਉਂਕਿ ਕੋਠੀ ਦੇ ਵਿੱਚ ਸਾਰੇ ਰੋੜੀ ਪਾਤੀ, ਬਾਹਰੇ ਬਾਹਰੇ ਰਹਿੰਦੀ ਹੈ ਰੋੜੀ ਪਾਉਣ ਵਾਲੀ। ਆਹ ਜਿਹੜੀ ਬਾਉਂਡਰੀ ਮਾਰੀ ਹੋਈ ਹੈ, ਇਹਦੇ ਵਿੱਚ ਰੋੜੀ ਪਾਉਣ ਵਾਲੀ ਰਹਿੰਦੀ ਹੈ, ਇਹਦੀ ਕੁੱਟੀ ਪਈ ਹੈ। ਬਾਕੀ ਜੇ ਪਾਉਣੀ ਹੋਊ, ਮਿਸਤਰੀ ਹਜੇ ਆਏ ਨਹੀਂ ਹੈਗੇ ਪੱਥਰ ਵਾਲੇ, ਜੇ ਉਹਨਾਂ ਨੇ ਹੋਰ ਪਾਉਣੀ ਹੋਊ ਤਾਂ ਇੱਥੇ ਪਈ ਹੈ, ਨਹੀਂ ਬਾੜੀ ਦੇ ਵਿੱਚ ਵਸਾ ਦਾਂਗੇ, ਕਿਉਂਕਿ ਬਾੜੀ ਨੀਵੀਂ ਰਹਿ ਗਈ ਸੀਗੀ। ਜਦੋਂ ਇਹ ਫਰਸ਼ ਲਾਇਆ ਆਪਣਾ ਵਿਹੜਾ ਉੱਚਾ ਹੋ ਗਿਆ ਸੀਗਾ ਤੇ ਬਾੜੀ ਆਪਣੀ ਨੀਵੀਂ ਸੀਗੀ। ਹਾਂਜੀ, ਕੀ ਕਹਿੰਦੇ?
ਉਹ ਬੇਲ ਦੇਖੋ ਕਿੰਨੀ ਵਧੀਆ ਗਰੋਥ ਕਰ ਗਈ।
ਹਾਂ, ਉਹ ਮੈਂ ਦੇਖੀ ਹੈ, ਦੇਖੋ ਬਹੁਤ ਜ਼ਿਆਦਾ ਗਰੋਥ ਕਰੀ ਹੈ। ਇਹ ਅਸੀਂ ਜਿਹੜੀ ਹੈਗੀ ਸਾਡੇ ਲਵੇ ਨਾ, ਕਿਹੜਾ ਪਿੰਡ ਹੈ, ਕਾਲੇ ਬੂਲੇ ਤੋਂ ਅਸੀਂ ਬੇਲੀ ਲੈ ਕੇ ਆਂਦੀ ਸੀਗੀ, ਉਹਨਾਂ ਨੇ ਦਿੱਤੀ ਸੀਗੀ ਕਿ ਜੜ ਫਲ ਹੈ।
ਅੱਲਾ ਕਾਲੇ ਬੂਲੇ ਤੋਂ।
ਦੇਖੋ ਹੁਣ ਹਨਾ, ਅੱਲਾਂ ਦੀ ਵੇਲ ਸੀਗੀ, ਕਹਿੰਦੇ ਵਧੀਆ ਕੁਆਲਿਟੀ ਦੀ ਵੇਲ ਹੈ, ਬਹੁਤ ਜ਼ਿਆਦਾ ਜਿਹੜੀ ਹੈਗੀ ਗਰੋਥ ਕਰ ਰਹੀ ਹੈ। ਵੈਸੇ ਆਪਾਂ ਨੇ ਆਪਦੇ ਵੀ ਜਿਹੜੇ ਹੈਗੇ ਬੀ ਹੈਗੇ ਸੀਗੇ ਉਹ ਵੀ ਲਾਤੇ, ਆਪਣੇ ਕੋਲੇ ਅੱਲਾਂ ਤੋਰੀਆਂ ਦੇ ਵੀ ਹੈਗੇ ਆ ਹਨਾ, ਬਥੇਰੇ ਪਏ ਨੇ, ਜੇ ਕਿਸੇ ਨੇ ਲੈਣੇ ਹੋਏ ਉਹ ਵੀ ਲੈ ਸਕਦੇ, ਪਰ ਅਸੀਂ ਲਿਆਂਦੀ ਤਾਂ ਕਿਸੇ ਤੋਂ ਕਿਸੇ ਤੋਂ ਸੀਗੀ ਅੱਲ ਸਾਡੇ।
ਹਾਂਜੀ, ਹੈਗੇ ਨੇ।
ਆ ਦੇਖੋ, ਆਹ ਕਾਹਦਾ ਜੀ? ਪੇਠੇ ਦਾ।
ਇਹ ਪੇਠੇ ਦੇ ਵੇਲਣ।
ਆਹ ਪੇਠੇ ਦੀਆਂ ਵੇਲਾਂ ਹਰੀਆਂ ਹੋਈਆਂ ਨੇ। ਆਹ ਦੇਖੋ, ਇੱਕ ਆਹ ਹੋ ਗਈ ਹਰੀ, ਇਹ ਆਪਣੇ ਆਪ ਹੀ ਹੋ ਗਈ। ਆਹ ਤਿੰਨ ਵੇਲਾਂ ਹਰੀਆਂ ਹੋਈਆਂ ਨੇ, ਪੇਠੇ ਵੀ ਬਹੁਤ ਜ਼ਿਆਦਾ ਲੱਗਦੇ ਆ। ਆਹ ਫਿਰ ਆਪਾਂ ਪੱਟ ਦਾਂਗੇ, ਇੱਥੇ ਕੋਈ ਮੋੜੀ ਵਗੈਰਾ ਧਰ ਦਾਂਗੇ। ਇੱਕ ਤਾਂ ਅਨਾਰ ਦਾ ਬੂਟਾ ਬਹੁਤ ਜ਼ਿਆਦਾ ਫੈਲ ਰਿਹਾ ਪਿਆ। ਤੇ ਪਹਿਲਾਂ ਮੈਨੂੰ ਕਿਸੇ ਨੇ, ਭੈਣ ਨੇ, ਵਧੀਆ ਭੈਣ ਹੈ ਜੀ ਉਹ, ਹਰ ਇੱਕ ਮੇਰੀ ਵੀਡੀਓ ਜਿਹੜੀ ਹੈਗੀ ਵਾਚ ਕਰਦੇ ਆ, ਯੂ ਐਸ ਏ ਤੋਂ ਆ। ਉਹਨਾਂ ਨੇ ਮੈਨੂੰ ਪਿਛਲੀ ਵਾਰੀ ਜਦੋਂ ਸਾਡੇ ਇੱਥੇ ਹੁੰਦਾ ਸੀਗਾ ਅਨਾਰ ਦਾ ਬੂਟਾ ਹਨਾ, ਉਹਨਾਂ ਦੇ ਕਾਫੀ ਕਮੈਂਟ ਆਏ ਸੀਗੇ ਕਿ ਅਨਾਰ ਦਾ ਬੂਟਾ ਘਰੇ ਲਾਉਣਾ ਮਾੜਾ ਹੁੰਦਾ, ਵੀ ਸਾਡੇ ਤਾਂ ਐਂ ਕਹਿੰਦੇ ਆ, ਵੀ ਤੁਹਾਡੇ ਮੈਨੂੰ ਨਹੀਂ ਪਤਾ ਹਨਾ। ਫਿਰ ਅਸੀਂ ਕਈ ਤੋਂ ਪੁੱਛਿਆ ਜੀ, ਕਾਫੀ ਘਰੇ ਜਿਹੜੇ ਹੈਗੇ ਨੇ ਉਰੇ ਤਾਂ ਕਾਫੀ ਲੋਕਾਂ ਦੇ ਜਿਹੜੇ ਹੈਗੇ ਅਨਾਰ ਦੇ ਬੂਟੇ ਲੱਗੇ ਹੋਏ ਆ। ਫਿਰ ਹੁਣ ਆਹ ਬੂਟਾ ਤਾਂ ਅਸੀਂ ਕਿਸੇ ਨੂੰ ਦੇਣਾ ਛੋਟਾ, ਇੱਕ ਅਸੀਂ ਉਹ ਰੱਖਾਂਗੇ ਵੱਡਾ, ਇੱਕ ਆਹ ਰੱਖਾਂਗੇ। ਇਹ ਹੋਰ ਕੁਆਲਿਟੀ ਦਾ ਬੂਟਾ ਹੈਗਾ, ਇਹ ਤੇ ਲਾਲ ਰੰਗ ਦੇ ਅਨਾਰ ਲੱਗਦੇ ਆ, ਇਹ ਤੇ ਥੋੜ੍ਹੇ ਜਿਹੇ ਔਰੇਂਜ ਕਲਰ ਦੇ ਲੱਗਦੇ ਆ। ਤੇ ਇਹ ਵੀ ਔਰੇਂਜ ਵਾਲਾ, ਇਹ ਥੋੜ੍ਹਾ ਜਿਹਾ ਬੜਾ ਸਾਈਜ਼ ਹੁੰਦਾ, ਉਹ ਅਨਾਰ ਦਾ ਥੋੜ੍ਹਾ ਛੋਟਾ ਸਾਈਜ਼ ਹੁੰਦਾ, ਜਿੱਦਾਂ ਕਿ ਆਪਾਂ ਨੂੰ ਬਾਜ਼ਾਰ 'ਚੋਂ ਮਿਲਦੇ ਆ ਹਨਾ। ਤੇ ਫਿਰ ਅਸੀਂ ਪੱਟੇ ਨਹੀਂ ਹੈਗੇ, ਵੀ ਕਹਿੰਦੇ ਚਲੋ ਫਲ ਦਾ ਬੂਟਾ ਪੱਟਣਾ ਵੀ ਨਹੀਂ ਚਾਹੀਦਾ। ਪਹਿਲਾਂ ਮੈਨੂੰ ਉਦੋਂ ਵਹਿਮ ਜਿਹਾ ਹੋ ਗਿਆ ਸੀਗਾ, ਇੱਥੋਂ ਮੈਂ ਬੂਟਾ ਪਟਾਤਾ ਸੀਗਾ। ਫਿਰ ਜਦੋਂ ਕਾਫੀ ਘਰਾਂ ਦੇ ਲੱਗੇ ਹੋਏ ਤੇ ਫਿਰ ਅਸੀਂ ਵੀ ਰੱਖ ਲਿਆ। ਦੇਖੋ ਆਹ ਮਟਰ ਲੱਗੇ ਪਏ ਆ,
ਆਹ ਬੂਟਾ ਦੇ ਦਿਓ ਕਿਸੇ ਨੂੰ, ਜੇ ਕੌਣ ਕਹਿੰਦਾ ਸੀਗਾ, ਫੋਨ ਕਰ ਦੋਗਾ, ਲੈ ਜਾਓ।
ਇਹ ਤਾਂ ਕਿਹਾ ਹੋਇਆ ਹੈਗਾ। ਨਹੀਂ ਫਿਰ ਕਿਤੇ ਲਾ ਆਇਓ ਤੁਸੀਂ।
ਨਹੀਂ, ਦੇ ਦੇ।
ਆਹ ਮਨਪ੍ਰੀਤ ਕਹਿੰਦੀ ਸੀਗੀ ਕਿ ਸਾਨੂੰ ਦੇ ਦਿਓ, ਜੇ ਨਹੀਂ ਲੈ ਕੇ ਜਾਓ ਕਿਸੇ ਨੂੰ ਵੀ ਦੇ ਦਾਂਗੇ, ਤਾਂ ਹਰਾ ਹੋ ਜਾਂਦਾ ਜਦੋਂ ਮਰਜ਼ੀ ਲਾ ਲਓ।
ਹਾਂ, ਕਹੋ ਆ।
ਇਹਨੂੰ ਅੱਗ ਲਾ ਦਾਂ ਸੁੱਕੇ ਤੋਂ।
ਆ ਦੇਖੋ ਕਰਤੇ ਵਿਦਾ ਮਟਰ ਤਾਂ। ਤੇ ਟਮਾਟਰਾਂ ਦੇ ਵੀ ਮੈਂ ਤੁਹਾਨੂੰ ਦਿਖਾਉਣੀ ਆ, ਟਮਾਟਰ ਵੀ ਇੱਧਰ ਆਪਣੀਆਂ ਪਿਆਜ਼ਾਂ ਦੇ ਵਿੱਚ ਵੀ ਮਿਰਚਾਂ ਲਾਈਆਂ ਹੋਈਆਂ ਨੇ।
ਲੱਗਣ ਲੱਗ ਗਏ ਟਮਾਟਰ ਤਾਂ ਆਪਣੇ।
ਤੇ ਬਾਕੀ ਆ ਦੇਖੋ ਟਮਾਟਰ ਵੀ ਬਹੁਤ ਜ਼ਿਆਦਾ ਲੱਗ ਰਹੇ ਆ। ਆ ਦੇਖੋ ਕੱਲ੍ਹ ਮੈਂ ਇੱਥੋਂ ਸਬਜ਼ੀ ਦੇ ਵਿੱਚ ਵੀ ਪਾਏ, ਜਿਹੜੇ ਬੜੇ ਬੜੇ ਸੀਗੇ ਤੋੜ ਕੇ ਤੜਕੇ ਦੇ ਵਿੱਚ ਪਾ ਲਏ ਸੀਗੇ। ਇਹ ਅਸੀਂ ਦੋ ਬੂਟੇ ਇੱਥੇ ਲਵਾ ਲਏ ਸੀਗੇ ਮੈਂ, ਬਾਕੀ ਖੇਤ ਲਾਇਆ। ਇਹ ਬੈਂਗਣੀ ਦੇ ਬੂਟੇ ਲਾਇਆ ਦੋ, ਤੇ ਇਹ ਬਾਕੀ ਇਹ ਦੇਖੋ ਸ਼ਿਮਲਾ ਮਿਰਚ ਦੇ ਬੂਟੇ ਨੇ ਸਾਰੇ। ਇੱਥੇ ਗੰਦ ਜਿਹਾ ਨਹੀਂ ਪੈਂਦਾ ਹੈਗਾ। ਇਹ ਅਸੀਂ ਖੇਲ ਜੀ ਬਣਵਾ ਲਈ ਸੀਗੀ ਵੀ ਚਲੋ ਕੋਈ ਕੁਛ ਲਾਉਣਾ ਪੈ ਜਾਂਦਾ। ਪਹਿਲਾਂ ਇੱਥੇ ਮੇਥੇ ਲਾਏ ਹੋਏ ਸੀਗੇ ਬੜੇ ਸੋਹਣੇ, ਤੇ ਬਾਕੀ ਅਸੀਂ ਆਹ ਟਰਾਈ ਕਰਕੇ ਦੇਖਿਆ ਤੇ ਆਹ ਦੇਖੋ ਤੁਹਾਨੂੰ ਦਿਖਦਾ ਹੋਊਗਾ ਹਨਾ, ਅਸੀਂ ਜੀਰਾ ਲਾ ਕੇ ਦੇਖਿਆ ਸੀਗਾ। ਮੇਰਾ ਨਾ ਜਿਹੜੇ ਆਪਣੀ ਨੂਣਦਾਨੀ ਹੁੰਦੀ ਹੈ ਕਹਿ ਦਿੰਦੇ ਆ ਹਨਾ, ਉਹਦੇ ਵਿੱਚੋਂ ਨਾ ਮੇਰਾ ਜੀਰਾ ਡੁੱਲ ਗਿਆ। ਮੈਂ ਕਿਹਾ ਇੱਕ ਵਾਰੀ ਲਾ ਕੇ ਦੇਖੋ, ਚਲੋ ਉਹ ਥੋੜ੍ਹਾ ਜਿਹਾ ਮਿੱਟੀ 'ਚ ਰਲ ਗਿਆ। ਬਾਹਰ ਮੈਂ ਚੁੱਲ੍ਹੇ 'ਤੇ ਤੜਕਾ ਲਾ ਰਹੀ ਤੀ ਤੇ ਉੱਥੇ ਰਲ ਗਿਆ। ਅਸੀਂ ਬੀਜ ਤਾ, ਬਹੁਤ ਵਧੀਆ ਹੋ ਗਿਆ। ਹੁਣ ਚਲੋ ਸਾਨੂੰ ਪਤਾ ਲੱਗ ਗਿਆ। ਇਹ ਲੱਗਦਾ ਵੈਸੇ ਉਹ 'ਚੋਂ ਹੁੰਦਾ ਪਿਆਜ਼, ਜਦੋਂ ਆਪਾਂ ਪਿਆਜ਼ ਲਾਉਣੇ ਆ ਉਦੋਂ ਲੱਗਦਾ, ਦੋ ਕੁ ਮਹੀਨੇ ਪਹਿਲਾਂ ਲੱਗਦਾ। ਅਗਲੀ ਵਾਰੀ ਲਾਵਾਂਗੇ ਕਿਉਂਕਿ ਜੀਰਾ ਵਧੀਆ ਹੋ ਹੋ ਜਾਂਦਾ। ਇਹ ਵੀ ਸੌਂਫ ਦੇ ਬੂਟੇ ਵਾਂਗ।
ਐਤਕੀ ਲੇਟ ਹੋ ਗਿਆ ਥੋੜਾ ਜਿਹਾ,
ਹਾਂਜੀ
ਥੋੜਾ ਪਛੇਤਾ ਹੋ ਗਿਆ, ਮਹੀਨਾ ਪਹਿਲਾਂ ਵੇਚਦਾ।
ਹਾਂ, ਇਹ ਪਿਆਜ਼ਾਂ ਦੇ ਨਾਲ ਬੀਜਦਾ। ਆਹ ਦੇਖੋ ਆਪਣਾ ਬੂਟਾ ਇਹ ਅਸੀਂ ਪੱਟਣਾ, ਬਹੁਤ ਜ਼ਿਆਦਾ ਫਲ ਚੱਕਿਆ ਹੋਇਆ, ਕਿਉਂਕਿ ਕਿਸੇ ਵੀ ਕੰਮ ਨਹੀਂ ਆਏ ਹੈਗੇ ਜੀ। ਪਹਿਲਾਂ ਸਾਨੂੰ ਇਹ ਤੇ ਇਹ ਕਿੰਨੂ ਨੇ ਇੱਕ ਗਲਗਲਾਂ ਨੇ, ਨਾ ਤਾਂ ਇਹ ਕਿੰਨੂ ਹੈ ਨਾ ਗਲਗਲ ਹੈ, ਸਾਨੂੰ ਤਾਂ ਕੁਛ ਨਹੀਂ ਪਤਾ ਲੱਗਦਾ। ਨਿਕਲਦੀ ਫਾੜੀ ਹੈ ਇਹਦੇ ਵਿੱਚ। ਆ ਦੇਖੋ ਊਂ ਹੁਣ ਤਾਂ ਟੁੱਟ ਟੁੱਟ ਡਿੱਗੀ ਜਾਂਦੇ ਨੇ, ਨਿਕਲਦੀ ਤਾਂ ਫਾੜੀ ਹੈ ਵੈਸੇ ਇਹਦੇ ਵਿੱਚੋਂ, ਤੇ ਖੱਟਾ ਬਹੁਤ ਜ਼ਿਆਦਾ ਹੈ। ਹੁਣ ਅਸੀਂ ਸਾਡੀ ਸਲਾਹ ਹੈ, ਵੈਸੇ ਤਾਂ ਫਲ ਇਹਨੇ ਬਹੁਤ ਹੀ ਜ਼ਿਆਦਾ ਫਲ ਚੱਕਿਆ ਹੋਇਆ ਹੈ। ਆਹ ਦੇਖੋ ਹੁਣ ਅਸੀਂ ਇਹਨੂੰ ਪੱਟਾਂਗੇ, ਪੱਟ ਦਾਂਗੇ ਕਿਉਂਕਿ ਇੱਥੇ ਨਾਲੇ ਤਾਂ ਵਿਚਾਲੇ ਹੈਗਾ। ਤੇ ਪਹਿਲਾਂ ਮੈਂ ਪੱਟਾ ਨਹੀਂ ਤੀ ਦਿੱਤਾ, ਪਿਛਲੀ ਵਾਰੀ ਵੀ ਫਲ ਲੱਗਿਆ ਹੋਇਆ ਤੇ ਮੈਂ ਕਿਹਾ ਪੱਟਣਾ ਕਾਹਨੂੰ ਹੈ, ਫਿਰ ਹੁਣ ਕੀ ਕਰੀਏ, ਫਲ ਦੁਬਾਰਾ ਵੀ ਚੱਕ ਲਿਆ ਨੇ। ਫਲ ਹਜੇ ਪਹਿਲਾਂ ਵਾਲਾ ਟੁੱਟਿਆ ਨਹੀਂ, ਜੂਸ ਵਾਸਤੇ ਵਧੀਆ ਪਰ ਬਹੁਤ ਜ਼ਿਆਦਾ ਖੱਟਾ ਹੈਗਾ ਬਾਹਲਾ। ਜਿਵੇਂ ਆਪਾਂ ਸੰਤਰਿਆਂ ਦਾ ਜੂਸ ਕੱਢ ਲੈਂਦੇ ਹਾਂ ਉਹਦੇ ਨਾਲੋਂ ਕਿਤੇ ਜ਼ਿਆਦਾ ਖੱਟਾ ਹੈਗਾ। ਇੱਥੇ ਕੀ ਲਾਉਣੇ ਆ ਹੁਣ?
ਇੱਥੇ ਆ ਨਾ ਦੋ ਆਹ ਛੱਡ ਕੇ ਆਪਾਂ ਮਿਸਤਰੀ ਲਾਵਾਂਗੇ, ਉਹ ਕਰਨ ਖੇਲ ਜੀ, ਉਹ ਤੁਹਾਨੂੰ ਛੱਡ ਕੇ ਅੱਧੇ ਤਾਂ ਆਪਾਂ ਭਿੰਡੀਆਂ ਲਾ ਦੇਣੇ, ਅੱਧੇ ਫਲੀਆਂ ਲਾ ਦੇਣੇ। ਉਹ ਤਾਂ ਖੇਤ ਹੀ ਨਹੀਂ, ਇਹ ਤਾਂ ਆਹ ਉਹ ਜਿਹੜਾ ਆਪਾਂ ਫੱਕ ਬੀਜਾਂਗੇ ਬੀਜ ਆ, ਦਸ ਕੁ ਦਿਨ ਦੀ ਗੱਲ ਰਹਿ ਗਈ ਸਾਰੀ।
ਆਹ ਪਿਆਜ਼ ਪੱਟ ਲਓ ਕਿ ਬੀ ਰੱਖਣੇ?
ਆਹ ਧਨੀਆ
ਉਹ ਖੱਬਲ ਪੱਟਿਓ ਵੱਡਾ ਵੱਡਾ, ਫਿਰ ਉਹ ਬੀ ਹੋਈ ਜਾਂਦਾ। ਦੇਖੋ ਉਹਦੀ ਬੱਲੀਆਂ ਆ ਗਈਆਂ ਖੱਬਲ ਦੀਆਂ।
ਉਹ ਤਾਂ ਪੱਟਦੇ ਆ, ਦੇਖੋ ਆਹ ਧਨੀਆ ਤੇ ਆਹ ਦੋ ਇਕੱਠੇ ਹੀ ਪੱਕਣਗੇ। ਇਹ ਆ ਜਾ ਚੀਜ਼ਾਂ
ਹੂੰ ਮੇਰੀ ਗੱਲ ਸੁਣੋ, ਇਹਦੇ ਆਪਾਂ ਨੂੰ ਮੂੰਗਰੇ ਮੁੱਕਦੇ ਨਹੀਂ। ਆਹ ਬੂਟਾ ਪੱਟ ਦੋ ਜਿਹੜਾ ਗੱਬੇ ਜਿਹਾ।
ਆਹ ਪੱਟ ਦਿੰਦੇ ਆ ਨਾ। ਹੁਣ ਮਨਪ੍ਰੀਤ ਨੂੰ ਕਹਿ ਦਿਆ ਕਰੇ।
ਨਹੀਂ ਇਹ ਤੇ ਮੂੰਗਰੇ ਲੱਗੇ ਪਏ ਨੇ, ਉਹ ਮਾਸੀ ਕਹਿ ਕੇ ਗਈ ਤੀ ਸੋਨੀ ਦੀ ਮੰਮੀ, ਉਹ ਤੋੜ ਲੈਣਗੇ, ਬਹੁਤ ਜ਼ਿਆਦਾ ਫੁੱਲ ਨੇ।
ਆਹ ਦੇਖੋ ਕਿੱਡਾ ਕਿੱਡਾ ਫੁੱਲ ਨੇ ਝੱਕ, ਇਹ ਇਹਦੀ ਇਕੱਠਿਆਂ ਹੀ ਫੱਕ ਹੁੰਦੀ ਸੀ।
ਆਹ ਉਹਨਾਂ ਨੂੰ ਪੱਟ ਕੇ ਦੇ ਦਿਓ, ਉਹ ਸਬਜ਼ੀ ਬਣਾ ਲੈਣਗੇ। ਉਹ ਮਾਸੀ ਕੱਲ੍ਹ ਲੈਣ ਆਏ ਸੀਗੇ, ਮੈਂ ਕਿਹਾ ਪਰਸੋਂ, ਮੈਂ ਕਿਹਾ ਹੁਣ ਤਾਂ ਲੈ ਗਈ ਵੀ ਮਨਪ੍ਰੀਤ ਲੈ ਗਈ। ਕਹਿੰਦੀ ਚੱਲ ਮੈਂ ਕੱਲ੍ਹ ਨੂੰ ਲੈ ਜੂ। ਤਿਤਲੀਆਂ ਫਿਰਦੀਆਂ ਨੇ ਭੱਜੀਆਂ।
ਆ ਦੇਖੋ ਤਿਤਲੀਆਂ ਖੇਡਦੀਆਂ ਫਿਰਦੀਆਂ ਨੇ, ਖਿੰਡ ਗਈਆਂ। ਫੁੱਲਾਂ ਤੇ ਬਹੁਤ ਜ਼ਿਆਦਾ ਤਿਤਲੀਆਂ ਆਉਂਦੀਆਂ ਨੇ, ਅਨਾਰ ਦੇ ਬੂਟੇ ਤੇ ਵੀ। ਤੇ ਦੇਖੋ ਖੇਡਦੀਆਂ ਫਿਰਦੀਆਂ ਨੇ।
ਆਹ ਆਹ ਧਨੀਆ ਵੀ ਹਾੜੂ ਵੀ
ਹਾਂ, ਇਹ ਫਾੜੂ ਹੈ ਨਾ। ਧਨੀਆ ਵਿੱਚ ਵਿੱਚ ਹੈਗਾ, ਤੁਸੀਂ ਕੱਲ ਮੈਨੂੰ ਤੋੜ ਕੇ ਨਹੀਂ ਦਿੱਤਾ ਹੈਗਾ।
ਇਹ ਚ ਨਾ ਵੜਿਆ ਕਰੋ ਯਾਰ, ਆਹ ਟੁੱਟਦੇ ਨੇ ਫੁੱਲ, ਬੜਾ ਵਧੀਆ ਬੀਜ ਆ ਇਹ।
ਮੈਂ ਤਾਂ ਇੱਧਰ ਗਈ ਨਹੀਂ ਹੈਗੀ। ਚਲੋ ਜੀ, ਫੇਰ ਮਿਲਦੇ ਆਂ, ਕਰਦੇ ਆਂ, ਕਰ ਲਈਏ ਸਾਫ ਸਫਾਈ ਆਪਾਂ। ਲਓ ਜੀ, ਕਰਨ ਆਇਆ ਹੈ ਤੇ ਛੁੱਟੀਆਂ ਚ ਹੁਣ ਇਹਦੇ ਮੰਮੀ ਡੈਡੀ ਲੈਣ ਆਏ ਹੋਏ ਆ। ਮੌਸਮ ਜਿਹੜਾ ਹੈਗਾ ਬੱਦਲ ਜੇ ਸੀਗੇ, ਅਸੀਂ ਬਾਹਰ ਹੀ ਬੈਠ ਗਏ।
ਜਵਾਕ ਦੇ ਕੋਈ
ਹੂੰ। ਆਉਣਾ ਸੀ ਉੱਤੇ ਸਾਨੂੰ ਕਹਿੰਦੀ ਆਪਾਂ ਕੀ ਡਿੱਕਾ ਜਾ ਹੋ ਗਿਆ ਸੀ, ਮੈਂ ਕਿਹਾ ਚੱਲ ਚੱਲੀਏ ਦੇਖ ਆਵਾਂ।
ਉਹਨਾਂ ਦੇ ਗੁਰਮੁਖ ਦੇ ਬਾਅਦ
ਸਾਨੂੰ ਤਾਂ ਡਿੱਕਾ ਹੀ ਹੋ ਜਾਂਦਾ ਭਾਈ। ਚੱਲ ਕਰਨ ਹੈਗਾ ਤੇ ਕਰਨ ਹੈਗਾ ਤੇ ਸਾਰਿਆਂ ਦਾ ਬਾਪੂ।
ਜੇ ਹੱਥ ਨੇ ਆ ਜਾਂਦੇ ਵਧੀਆ ਸੀਗਾ।
ਉਹ ਗੁੱਡ।
ਇਹ ਰੱਖੀ ਆਪਣੀ ਕੰਮ।
ਅੱਛਾ,
ਕੱਪੜੇ ਸਿਉਣੇ।
ਠੀਕ ਹੈ, ਠੀਕ ਹੈ।
ਚੱਲਿਆ ਕਰਨ ਅੱਜ
ਹੋਰ।
ਹੈ
ਏਜੰਟ ਹੈ ਇਹਦਾ, ਕੱਲ੍ਹ ਨੂੰ ਫਿਰ ਪਤਾ ਲੱਗ ਜੂ।
ਕੀ ਖਵਾਵੇਂਗੇ ਪਾਸ?
ਪਾਰਟੀ ਰਾਜੀ ਹੱਥਣ ਚੰਗਾ
ਹੁਣ ਤਾਂ ਪਾਸ ਹੀ ਆ, ਐ ਤੇਰਾ ਭਰੋਸਾ।
ਪਾਰਟੀ ਲਵਾਂਗੇ ਅਸੀਂ ਤਾਂ।
ਹੱਥ ਨਹੀਂ ਆ ਜੀ ਮੂਹਰੇ, ਉੱਥੇ ਦੇ ਦਾਂਗੇ।
ਆਹੋ, ਆਵਾਂਗੇ ਤੇ ਅਸੀਂ ਪੱਕਾ। ਬੱਦਲ ਬੱਦਲ ਬਹੁਤ ਜ਼ਿਆਦਾ ਹੋ ਗਿਆ।
ਆ ਜਾਓ, ਮਿੱਟੀ ਤੇ ਆ ਜਾਓ ਤੇ ਆ ਗਿਆ।
ਲੈ ਦੇਖੋ ਜੀ, ਬੱਦਲ ਬਹੁਤ ਜ਼ਿਆਦਾ ਹੋ ਗਿਆ।
ਮਿੱਟੀ ਆ ਮੂਹਰੇ ਆ, ਆਉਂਦੀ ਆਉਂਦੀ ਆ।
ਐ ਨਹੀਂ ਪਤਾ ਕਰਨਵੀਰ ਉਰੀਆਂ ਨੂੰ ਅੱਜ ਰਹਿਣਾ ਪਊਗਾ ਫੇਰ।
ਕਿਹੜਾ ਵੀ ਇਹ ਤਾਂ
ਬਸ ਪੰਦਰਾਂ ਕੁ ਦਿਨ ਰਹਿ ਗਏ।
ਨਾ, ਇਹ ਤਾਂ ਉਹ ਚ ਨਿਕਲ ਹੁੰਦੀ ਆ ਭਾਦੋਂ ਚ।
ਨਹੀਂ, ਆ ਵੀ ਹੁੰਦੀ ਹੈ, ਇੱਕ ਚੇਤ ਚ ਹੁੰਦੀ ਹੈ।
ਆ ਮੂਹਰੇ ਚੇਤ ਚ ਆਊ।
ਖੇਤ ਵੀ ਹੁੰਦੀ ਆ।
ਚੱਲੀਏ ਫਿਰ, ਮੀਂਹ ਜਿਹਾ ਲੰਘ ਗਿਆ।
ਅੱਜ ਤਾਂ ਰਹਿਣਾ ਪੜੇਗਾ, ਮੌਸਮ ਖਰਾਬ ਹੋ ਗਿਆ।
ਕੁਛ ਨਹੀਂ ਕਹਿੰਦਾ ਮੌਸਮ ਸਾਨੂੰ, ਮੌਸਮ 'ਚ ਤਾਂ ਅਸੀਂ ਊਈਂ ਭੱਜਾਂਗੇ।
ਬੱਦਲ ਜਿਹਾ ਹੋ ਗਿਆ। ਹਾਂ, ਉਹ ਹੀ ਆ ਬੱਦਲ ਤਾਂ। ਦੇਖ ਲਾ।
ਰੱਖਣਾ ਨਹੀਂ ਕਰਨ ਨੂੰ, ਭਾਵੇਂ ਗੱਡੀ ਛੱਡ ਕੇ ਆਉਣਾ ਪਵੇ।
ਹੂੰ ਹੂੰ
ਹਨਾ ਕਰਨ, ਤੇਰੇ ਮੰਮੀ ਡੈਡੀ ਨੂੰ ਰੱਖ ਲੈਣੀ।
ਚੜਦੀ ਆ,
ਚੜ ਜਾਂਦੀ ਆ।
ਅੱਛਾ, ਮੈਂ ਕਾਹਨੂੰ ਕਿੱਥੇ ਫਿਰ।
ਥੱਲੇ ਲੋਟ ਆ, ਉੱਤੋਂ ਫਿਰ ਉਹ।
ਚੜਦੀ ਵਧੀਆ।
ਆ ਮਨਦੀਪੁਰੀਆਂ ਵੱਲੋਂ ਕਰਨ ਨੂੰ ਗਿਫਟ, ਬਾਹਰਲੇ ਮੁੰਡਿਆਂ ਵੱਲੋਂ। ਹਰਸ ਨੂੰ ਵੀ ਲੈ ਕੇ ਦਿੱਤੇ ਨੇ, ਕਰਨ ਨੂੰ ਵੀ, ਦੋਨਾਂ ਨੂੰ ਇੱਕੋ ਜਿਹੇ ਲੈ ਕੇ ਦਿੱਤੇ ਨੇ। ਕਾਹਦੇ ਨੇ ਇਹ? ਨਾਈਕੀ ਦੇ ਨੇ।
ਘੰਟਾ
ਹਰ ਸਾਲ ਨੈਕੀ ਦੇ ਨੇ, ਇਹ ਹੋਰ ਦੇ ਨੇ ਇਹ।
ਇਹ ਤਾਂ ਲਿਖਿਆ ਹੋਊਗਾ,
ਆਹ ਤੇ ਬਿੱਲ ਵਿੱਚ ਹੀ ਪਾਇਆ।
ਖਬਰ ਆ ਕਾਹਦੇ ਨੇ। ਚਲੋ ਆਪਾਂ ਨੇ ਕੀ, ਆਹ ਬਿੱਲ ਹੈਗਾ, ਬਿੱਲ ਵੀ ਵਿੱਚ ਹੀ ਨੇ। ਅੱਠ ਦਸ ਦਿਨ ਹੋ ਗਏ ਸੀਗੇ ਜੀ ਕਰਨਵੀਰ ਨੂੰ ਆਏ ਨੂੰ। ਜਦੋਂ ਪੇਪਰ ਖਤਮ ਹੋ ਗਏ ਸੀਗੇ ਉਦੋਂ ਆ ਗਿਆ ਸੀਗਾ। ਜਿਹੜਾ ਹੈਗਾ ਵਧੀਆ ਰੌਣਕ ਲਾ ਦਿੰਦਾ ਜਦੋਂ ਆ ਜਾਂਦਾ ਨਾਨਕੇ। ਤੇ ਹੁਣ ਜਿਹੜੀ ਹੈਗੀ ਨੇ ਐਡਮਿਸ਼ਨ ਵੀ ਕਰਾਉਣੀ ਆ ਅਗਲੀ ਕਲਾਸ ਦੇ ਵਿੱਚ ਹਨਾ, ਹੁਣ ਅੱਜ ਜਾ ਰਿਹਾ ਹੈਗਾ।
ਨਹੀਂ, ਇਹ ਤਾਂ ਉਹਨਾਂ ਦੇ ਨੇ, ਲਵਪ੍ਰੀਤ ਉਹਨਾਂ ਦੇ ਕੁਛ ਹੱਥ ਦਾ ਹੈ। ਹੱਥ ਦਾ ਨਹੀਂ ਹੈ, ਹੱਥ ਦਾ ਤਾਂ ਲਾਲ ਗਰਿੰਦਰ ਦਾ, ਲਵਪ੍ਰੀਤ ਦਾ ਹੈ।
ਇੱਧਰ ਵਗ ਗਿਆ ਕਰਨ, ਮੈਨੂੰ ਲੱਗਦਾ ਅੰਦਰ ਫੇਰ ਵੜ ਗਿਆ।
ਫੋਨ ਚੱਕ ਲਿਆ?
ਹੂੰ, ਫੋਨ ਤਾਂ ਮੇਰੇ ਕੋਲੇ ਆ ਖੁੱਲਿਆ।
ਚੱਕ ਲਿਆ, ਉਹ ਤਾਂ ਜ਼ਰੂਰੀ ਆ, ਹੋਰ ਤਾਂ ਸਰ ਜੂਗਾ, ਫੋਨ ਬਿਨਾਂ ਨਹੀਂ ਸਰਨਾ।
ਆਪਦਾ ਸਮਾਨ ਦੇਖ ਲੈ ਹੁਣ।
ਕੋਈ ਨਿਗਾਹ ਰੱਖੀ ਆਪਣੇ ਵਾਲੇ।
ਇੱਥੇ ਧਰਿਆ ਹੋਇਆ ਜੀ ਮੇਰਾ ਦੁੱਧ ਗਰਮ, ਰੋਟੀ ਸਾਰਿਆਂ ਨੇ ਖਾ ਲਈ। ਸਬਜ਼ੀ ਬਣਾਈ ਸੀਗੀ ਅੱਜ ਮੈਂ ਮਿਕਸ, ਵਿੱਚੇ ਚੱਪਣ ਕੱਦੂ ਪਾਏ ਸੀਗੇ, ਵਿੱਚ ਆਲੂ, ਹਰੇ ਮਟਰ ਤੇ ਛੋਟਾ ਜਿਹਾ ਇੱਕ ਥੋੜ੍ਹਾ ਜਿਹਾ ਕੱਟ ਕੇ ਪੇਠਾ ਪਾਇਆ। ਮਿਕਸ ਜੀ ਬਣ ਗਈ ਸੀਗੀ, ਬਹੁਤ ਜ਼ਿਆਦਾ ਟੇਸਟੀ ਸੀਗੀ ਸਬਜ਼ੀ। ਲੋਂਡੇ ਦੇ ਵਿੱਚ ਹੀ ਬਣਾ ਲਈ ਮੈਂ। ਰੋਟੀ ਸਾਰਿਆਂ ਨੇ ਖਾ ਲਈ, ਹੁਣ ਮੈਂ ਦੁੱਧ ਗਰਮ ਕਰ ਰਹੀ ਸੀ। ਇਹ ਸਬਜ਼ੀ ਚਲੋ ਬਚ ਗਈ ਸਵੇਰ ਵਾਸਤੇ, ਢੱਕ ਦਾਂਗੇ ਆਪਾਂ। ਦੁੱਧ ਵੀ ਮੇਰਾ ਆਉਣ ਵਾਲਾ ਹੀ ਹੈ ਬਸ। ਫਿਰ ਭਾਂਡੇ ਮਾਂਜ ਕੇ ਫਿਰ ਆਪਾਂ ਕੱਟਦੇ ਹਾਂ ਜੀ ਕੱਪੜੇ, ਸੂਟ ਕੱਟਦੇ ਹਾਂ। ਅੱਜ ਜਿਹੜਾ ਹੈਗਾ ਜਲਦੀ ਕੰਮ ਨਿਬੜ ਗਿਆ ਸੀਗਾ ਉੱਧਰੋਂ ਦੁਕਾਨ 'ਚੋਂ, ਕਿਉਂਕਿ ਬੱਦਲ ਬਹੁਤ ਜ਼ਿਆਦਾ ਚੜ੍ਹਿਆ ਹੁੰਦਾ ਸੀਗਾ, ਐਂ ਲੱਗਦਾ ਸੀਗਾ ਕਣੀਆਂ ਜਿਹੀਆਂ ਵੀ ਆ ਗਈਆਂ। ਫਿਰ ਜਿਹੜਾ ਹੈਗਾ ਕੁੜੀਆਂ ਵੀ ਵਗ ਗਈਆਂ ਜਿਹੜੀਆਂ ਆਪਣੀਆਂ ਸਿਲਾਈ ਵਾਸਤੇ ਰੱਖੀਆਂ ਹੋਈਆਂ ਨੇ, ਉਹ ਵੀ ਚੱਲ ਗਈਆਂ ਮੌਸਮ ਜਿਹਾ ਖਰਾਬ ਹੋਣ ਕਰਕੇ। ਫਿਰ ਉਹਦੇ ਕਰਕੇ ਮੇਰਾ ਰੋਟੀ ਟੁੱਕ ਦਾ ਛੇਤੀ ਨਿਬੜ ਗਿਆ ਕੰਮ। ਫਿਰ ਹੁਣ ਦੁਬਾਰਾ ਛੇਤੀ ਝੱਟ ਲਾਉਣੇ ਆ ਕੰਮ 'ਤੇ। ਦੇਖੋ ਦੁੱਧ ਨੂੰ ਉਬਾਲਾ ਜਿਹੜਾ ਹੈਗਾ ਆ ਗਿਆ। ਹੁਣ ਆਪਾਂ ਦਹੀਂ ਜਮਾ ਦਾਂਗੇ ਇਹਦੇ ਵਿੱਚੋਂ, ਕੁਛ ਪੀਣ ਵਾਸਤੇ ਕੱਢ ਲਾਂਗੇ। ਗੋਬਰ ਗੈਸ 'ਤੇ ਮੇਰਾ ਸਿਮ 'ਤੇ ਕਰਿਆ ਹੋਇਆ ਸੀਗਾ ਜਦੋਂ, ਦੇਖੋ ਬਹੁਤ ਵਧੀਆ ਚੱਲਦਾ ਵੈਸੇ ਤਾਂ, ਘੱਟ 'ਤੇ ਕਰਤਾ, ਹੁਣ ਆਪਾਂ ਬੰਦ ਹੀ ਕਰ ਦਿੰਦੇ ਹਾਂ। ਦਹੀਂ ਵਾਸਤੇ ਪਾ ਦਿੰਦੇ ਹਾਂ ਦੁੱਧ। ਫਿਰ ਆਪਾਂ ਚਲੋ ਜੀ, ਫਿਰ ਆਪਾਂ ਕੱਪੜੇ ਕਟਿੰਗ ਕਰਦੇ ਹਾਂ, ਭਾਂਡੇ ਮਾਂਜਦਾ ਮੈਂ, ਨਾਲੇ ਦੁੱਧ ਸਾਂਭ ਦਿੰਦੇ ਹਾਂ, ਫਿਰ ਪੀਵਾਂਗੇ। ਤਾਂ ਮੈਂ ਤਾਂ ਲੇਟ ਹੀ ਪੀਊਂਗੀ, ਪੈਣ ਲੱਗੀ ਪੀਂਦੀ ਹੁੰਦੀ ਹੈਗੀ। ਹਰਸ ਨੂੰ ਦੇ ਦਾਂਗੇ ਪਹਿਲਾਂ ਹੀ। ਰੋਟੀ ਖਾ ਲਈ ਉਹਨਾਂ ਨੇ, ਸਾਰਿਆਂ ਨੇ ਰੋਟੀ ਖਾ ਲਈ, ਰੋਟੀ ਦਾ ਆਪਣਾ ਨਿਬੜ ਗਿਆ। ਲਓ ਜੀ, ਇਹ ਵੀਡੀਓ ਜਿਹੜੀ ਹੈਗੀ ਦੂਸਰੇ ਦਿਨ ਦੀ ਹੈ, ਸਵੇਰ ਦੀ। ਤੇ ਕੱਲ ਜਿਹੜੇ ਹੈਗੇ ਹਰਸ ਦੇ ਸਾਰੇ ਪੇਪਰ ਹੋ ਗਏ ਨੇ। ਹੁਣ ਹਰਸ ਚੱਲਿਆ ਆਪਣੇ ਭੂਆ ਜੀ ਕੋਲੇ, ਮੰਗੇ ਵਾਲ ਵੱਡੇ ਭੂਆ ਜੀ ਕੋਲੇ, ਤੇ ਕਿਉਂਕਿ ਉਹਨਾਂ ਦੇ ਬੇਟੇ ਆਏ ਹੋਏ ਨੇ ਦੋਨੇ ਬਾਹਰੋਂ ਜੀ, ਉਹੀ ਜਿਹੜੇ ਹੈਗੇ ਨੇ ਹਰਸ ਨੂੰ ਲੈਣ ਆਏ ਆ, ਕਿਉਂਕਿ ਇਹ ਦੋ ਚਾਰ ਦਿਨ ਉੱਥੇ ਰਹਿੰਦੇ ਨੇ, ਦੋ ਚਾਰ ਦਿਨ ਇੱਥੇ ਰਹਿੰਦੇ ਨੇ, ਕਿਉਂਕਿ ਬਾਹਰੋਂ ਆਉਣ ਕਰਕੇ ਹੈ ਨਾ ਜਿਹੜਾ ਹੈਗਾ ਚਲੋ ਬੱਚਿਆਂ ਨੂੰ ਹੁੰਦਾ ਹੀ ਹੈ ਵੀ ਘੁੰਮਣ ਫਿਰਨ ਦਾ, ਕਿਉਂਕਿ ਨਾਨਕੇ ਜ਼ਿਆਦਾ ਰਹਿੰਦੇ ਰਹੇ ਨੇ ਪਹਿਲਾਂ ਹੀ, ਇਹਨਾਂ ਦਾ ਉਰੇ ਆ ਕੇ ਦਿਲ ਲੱਗਦਾ। ਹੁਣ ਹਰਸ ਨੂੰ ਲੈ ਕੇ ਚੱਲੇ।